ਸਾਗ ਬਣ ਕੇ ਹੋ ਗਿਆ ਆਪਣਾ ਰੈਡੀ ਤੇ ਹੁਣ ਆਪਾਂ ਲੱਗੇ ਆ ਇਹਨੂੰ ਤੜਕਾ ਲਾਉਣ, ਤਕੜਾ ਤਕੜਾ ਲਾਉਣ ਲੱਗੇ ਆ। ਇੱਧਰ ਆਪਾਂ ਨੇ ਫਰਾਈ ਪੈਨ ਧਰ ਲਿਆ ਤੇ ਪਿਆਜ਼ ਪਿਊਜ਼ ਕੱਟੇ ਪਏ ਆ ਤੇ ਹੁਣ ਆਪਾਂ ਲਾਉਣੇ ਤੜਕਾ। ਤੜਕੇ ਤੋਂ ਬਿਨਾਂ ਪ੍ਰਭਜੋਤ ਨਹੀਂ ਖਾਂਦਾ, ਉਹ ਕਹੂਗਾ ਤੜਕਾ ਲਾ। ਤੇ ਸਾਗ ਬਹੁਤ ਸੋਹਣਾ ਬਣਿਆ, ਬਹੁਤ ਹੀ ਸਵਾਦ ਬਣਿਆ ਤੇ ਇਹ ਚੁੱਲ੍ਹੇ ਤੇ ਸਾਗ ਐਵੇਂ ਹੀ ਬਣਦਾ, ਠੀਕ ਹੈ। ਤੇ ਆਏਂ ਨਹੀਂ ਕਿਸੇ ਨੇ ਕਹਿਣਾ ਵੀ ਐਨਕਾਂ ਲਾ ਕੇ ਫੁਕਰੀ ਮਾਰਦੀ ਆ। ਨਿਗਾਹ ਬਹੁਤ ਘਟ ਗਈ ਆ। ਆਹ ਸਿਰ ਦੁਖਦਾ ਇਹਨਾਂ ਥਾਵਾਂ ਤੋਂ, ਬਹੁਤ ਜ਼ਿਆਦਾ ਦਰਦ ਕਰਦਾ ਸਿਰ ਤੇ ਤਾਂ ਕਰਕੇ ਐਨਕਾਂ ਲਾਈਆਂ ਵੀ ਆ। ਤੇ ਇਸ ਮੌਕੇ ਬਾਹਲਾ ਜ਼ਿਆਦਾ ਧੁੰਦਲਾ ਦਿਸਣ ਲੱਗ ਜਾਂਦਾ ਜਿੱਥੋਂ ਪੰਜ ਵੱਜ ਜਾਂਦੇ ਆ ਨਾ, ਤੇ ਐਂ ਜਦੋਂ ਦੂਰ ਨੂੰ ਝਾਕਦੀ, ਮਤਲਬ ਕਿ ਸਿਰ ਲੋਡ ਮੰਨਦਾ, ਜਿਵੇਂ ਆਪਾਂ ਕਹਿ ਦਿੰਦੇ ਨਾ ਕੋਈ ਚੀਜ਼ ਲੋਡ ਮੰਨਦੀ ਆ ਵੀ ਆਪਾਂ ਹਨਾ ਵੀ ਆਪਾਂ ਧੱਕੇ ਨਾਲ ਝਾਕਣ ਦੀ ਕੋਸ਼ਿਸ਼ ਕਰਦੇ ਨਾ ਦੂਰ ਨੂੰ, ਤੇ ਫਿਰ ਸਿਰ ਇਸ ਮੌਕੇ ਵੀ ਦਰਦ ਕਰੀ ਜਾਂਦਾ। ਪਹਿਲਾਂ ਤਾਂ ਮੈਨੂੰ ਐਂ ਸੀ ਵੀ ਚਾਹ ਵਾਂਗੂ ਕਰਦਾ, ਚਾਹ ਵੀ ਪੀ ਲਈ ਬਣਾ ਕੇ ਤੇ ਹਜੇ ਵੀ ਦਰਦ ਕਰਦਾ ਸਿਰ। ਫਿਰ ਮੈਂ ਹੁਣ ਘੰਟਾ ਵੀਹ ਮਿੰਟ ਐਨਕ ਲਾਉਂਗੀ ਨਾ, ਫਿਰ ਨਾਲ ਦੀ ਨਾਲ ਸਿਰ ਹਟ ਜੂਗਾ। ਮੈਨੂੰ ਪਤਾ ਲੱਗ ਜਾਂਦਾ ਵੀ ਇਹ ਪ੍ਰੋਬਲਮ ਸਿਰ ਇਹਦੇ ਕਰਕੇ, ਨਿਗਾਹ ਕਰਕੇ ਆ। ਤੇ ਇਹ ਹੈ ਸਾਰੇ ਕਾਰੇ ਫੋਨ ਦੇ, ਤੇ ਫੋਨ ਬਿਨਾਂ ਸਰਦਾ ਨਹੀਂਗਾ, ਮਜਬੂਰੀ ਹੈ ਵੀ ਫੋਨ ਚਲਾਈ ਜਾਈਦਾ, ਕਦੀ ਰੀਲ ਪਾ ਲਈ ਜਾਂ ਵੀਡੀਓ ਬਣਾ ਲਈ, ਉਹ ਵੀ ਆਪਾਂ ਨੂੰ ਅਸਕਰ ਕੈਮਰੇ ਲਈ ਝਾਕ ਕੇ ਹੀ ਬਣਾਉਣੀ ਪੈਂਦੀ ਆ ਹਨਾ ਵੀਡੀਓ ਵੀ। ਤੇ ਸਰਦੀ ਬਹੁਤ ਪੈਣ ਲੱਗ ਗਈ, ਠੰਡ ਠੁੰਡ ਬਚ ਕੇ ਰਿਹਾ ਕਰੋ। ਮੇਰਾ ਵੀ ਅੱਜ ਗਲਾ ਜਿਹਾ ਖਰਾਬ ਹੋਇਆ ਪਿਆ ਏ। ਤੇ ਚਲੋ ਠੀਕ ਆ ਜੀ, ਜਿਹਨੇ ਜਿਹਨੇ ਸਾਗ ਖਾਣਾ ਦੱਸੋ। ਤੇ ਆਪਾਂ ਲਾਉਣ ਲੱਗੇ ਹਾਂ ਤੜਕਾ, ਇੱਧਰ ਆਪਣੇ ਧਰਿਆ ਪਿਆ ਫਰਾਈ ਪੈਨ। ਤੇ ਬਾਏ ਸਾਰਿਆਂ ਨੂੰ, thank you.